ਇਹ ਇੱਕ ਤਾਂ ਹੈ ਜੀ ਅਮ, ਕਕਰਾਲੇ ਪਿੰਡ ਤੋਂ ਅ, ਲਾਗੇ ਅ, ਪੱਚਲ ਪਿੰਡ ਦਾ ਪੈਂਦਾ ਫਾਰਮ ਫਾਟਕ ਇੱਕ, ਉਹਦੇ ਨੇੜੇ ਤੇੜੇ ਆ, ਉਹਦੇ ਲਾਗੇ ਸੀ। ਕਿਲੋਮੀਟਰ ਹੈਗਾ ਜੀ ਅਠਵੰਜਾ ਦਾ ਗਿਆਰਾਂ ਕਿਲੋਮੀਟਰ ਹੈ, ਉੱਥੋਂ ਮਿਲੀ ਆ ਉਹ।
ਦੂ- ਦੂਜੀ ਜੀ?
ਦੂਜੀ ਹੈਗੀ ਹੈ ਜੀ ਪੈਸੇਂਜਰ ਟ੍ਰੇਨ ਜਾਂਦੇ ਜਿਹੜੀ ਪਟਿਆਲੇ ਤੋਂ ਆਪਣਾ ਅੰਬਾਲੇ ਤੋਂ ਗੰਗਾ ਨਗਰ, ਉਹ ਮਿਲੀ ਹੈ ਜੀ ਚੁਰੰਜਾ ਦੇ ਉਨੱਤੀ ਤੋਂ।
ਓਕੇ, ਇਹ ਕੰਡੀਸ਼ਨ ਕਿਸ ਤਰ੍ਹਾਂ ਦੀ ਲੱਗ ਰਹੀ ਹੈ?
ਕੰਡੀਸ਼ਨ ਜਿਹੜਾ ਹੈਗਾ ਜੀ ਅਮ, ਬਾਅਦ ਚ ਜਿਹੜੀ ਕਕਰਾਲੇ ਦੇ ਉਰਲੇ ਪਾਸੋਂ ਮਿਲੀ ਹੈ, ਉਹ ਤਾਂ ਕਾਫੀ ਮਾੜੇ ਮ- ਹਾਲਤ ਦੇ ਵਿੱਚ, ਉਹ ਵਿੱਚ ਫਸ ਕੇ ਟ੍ਰੇਨ ਦੇ ਕਾਫੀ ਬੁਰੀ ਤਰ੍ਹਾਂ ਕੁਚਲੀ ਗਈ ਹੈ ਜੀ ਉਹ।
ਕਿੰਨੀ ਕੁ ਉਮਰ ਲੱਗਦੀ ਹੈ ਉਹਦੀ?
ਉਮਰ ਹੋਏਗੀ ਜੀ ਵੀਹ ਤੋਂ ਪੱਚੀ ਸਾਲ ਦੇ ਵਿੱਚ, ਪੱਚੀ ਕੁ ਸਾਲ
ਦੂਸ
ਇਹਦਾ ਮਤਲਬ ਨੌਜਵਾਨ ਹੀ ਹੈ।
ਕਰੀਬ। ਹਾਂਜੀ ਹਾਂਜੀ।
ਦੂਸਰਾ ਵਿਅਕਤੀ ਦੀ?
ਉਹ ਲੱਗਦਾ ਜੀ ਪੰਜਾਹ ਪੰਜਾਹ ਪਚਵੰਜਾ ਸਾਲ।
ਅੱਛਾ ਜੀ।
ਤੇ ਆਪਸ ਚ ਕਿੰਨਾ ਕੁ ਫਰਕ ਹੈ ਰੋਡ ਦਾ ਵੀ, ਕਿੰਨਾ ਕੁ ਕਿਲੋਮੀਟਰ ਦਾ ਫਰਕ ਹੈ?
ਇਹਨਾਂ ਦਾ ਚਾਰ ਤੋਂ ਪੰਜ ਕਿਲੋਮੀਟਰ ਦਾ ਫਰਕ ਹੈ ਜੀ।
ਇਹਦਾ ਮਤਲਬ ਇਕੱਠੇ ਨਹੀਂ ਹੈਗੇ, ਅਲੱਗ-ਅਲੱਗ ਨੇ।
ਨਹੀਂ, ਅਲੱਗ-ਅਲੱਗ ਸੀਗੇ, ਅਲੱਗ-ਅਲੱਗ ਟ੍ਰੇਨਾਂ।
ਟ੍ਰੇਨਾਂ ਵੀ
ਜਿਹੜਾ ਇਹਦੀ ਅਹ, ਇੱਕ ਦੀ ਤਾਂ ਚਿਹਰੇ ਦੀ ਪਹਿਚਾਣ ਹੁੰਦੀ ਆ, ਜਿਹੜਾ ਪੰਜਾਹ ਪਚਵੰਜਾ ਸਾਲ ਦਾ ਉਹ ਤਾਂ, ਪਰ ਜੋ ਦੂਜੇ ਦੀ ਪਹਿਚਾਣ ਥੋੜ੍ਹੀ ਨਹੀਂ ਹੋ ਰਹੀ। ਉਹਦਾ ਸ਼ਕਲ ਬਹੁਤ ਅਹ, ਬੁਰੀ ਤਰ੍ਹਾਂ ਉਹਦੀ ਕੁਚਲੀ ਹੋਈ ਆ।
ਕੀ- ਕੀ ਪੰਜਾਬੀ ਨੇ ਜਾਂ ਪ੍ਰਵਾਸੀ ਨੇ, ਕਿਸ ਤਰ੍ਹਾਂ?
ਲੱਗਦੇ ਤਾਂ ਪੰਜਾਬੀ ਨੇ ਜੀ।
ਅੱਛਾ ਜੀ।
ਹਾਂਜੀ ਹਾਂ।
ਹੁਲੀਆ ਕਿਸ ਤਰ੍ਹਾਂ ਦਾ ਆ ਜਿਵੇਂ?
ਹੁਲੀਆ ਕੇਸ ਤਾਂ ਉਹਦੇ ਕੱਟੇ ਹੋਏ ਆ ਜੀ, ਤੇ ਅਮ, ਠੋਡੀ ਦੇ ਹਲਕੀ ਦਾੜੀ ਆ ਤੇ ਭਰਵਾਂ ਸਰੀਰ ਆ, ਕਾਫੀ ਜੁੱਸੇ ਵਾਲਾ ਸਰੀਰ ਆ।
ਜਿਹੜਾ ਦੂ- ਜਿਹੜਾ ਦੂਸਰਾ ਮੁੰਡਾ ਆ?
ਮੁੰਡੇ ਦਾ ਹੀ ਮੈਂ ਕਹਿ ਰਿਹਾ ਜੀ।
ਅੱਛਾ ਜੀ।
ਕਿੰਨੇ ਕੁ ਟੁਕੜੇ ਹੋਏ ਪਏ ਨੇ ਸਰੀਰ ਦੇ?
ਮੁੰਡੇ ਦੇ ਲੱਤ ਤੋਂ ਕੱਟੀ ਹੋਈ ਹੈ ਜੀ ਅਲੱਗ।
ਅੱਛਾ।
ਹੁਣ ਫਰਦਰ ਕੀ ਕਾਰਵਾਈ ਕਰ ਰਹੇ ਹੋ ਜੀ?
ਹਾਂਜੀ ਹਾਂ। ਬਸ ਹੁਣ ਬਹੱਤਰ ਘੰਟੇ ਰੱਖਿਆ ਜੀ ਮੋਰਚਰੀ 'ਚ, ਅਗਲੀ ਕਾਰਵਾਈ ਲਈ ਦੇਖਦੇ ਹਾਂ ਫਿਰ ਜਦੋਂ ਵੀ ਕੋਈ ਪਹਿਚਾਣ ਹੁੰਦੀ ਹੈ, ਕੋਈ ਆਉਂਦਾ ਤਾਂ ਫਿਰ ਅਗਲੀ ਕਾਰਵਾਈ ਮੀਡੀਆ ਦੇ ਮਾਧਿਅਮ ਰਾਹੀਂ ਕਿ- ਜਿੱਥੇ ਵੀ ਹੋ ਸਕਿਆ ਪਿੰਡਾਂ ਰਾਹੀਂ, ਥਾਣਿਆਂ ਦੇ ਵਿੱਚ, ਹੋਰ ਸਾਰੇ ਚਾਰੋਂ ਰਾਹੀਂ ਭੇਜਾਂਗੇ।
ਤੇ ਕਿਹੜੇ ਕਿਹੜੇ ਪਿੰਡ ਕੋਲੋਂ ਮਿਲੀਆਂ ਨੇ ਜੀ ਇਹ, ਜਿਵੇਂ ਟ੍ਰੇਨ ਲੰਘਦੀ ਹੈ?
ਇਹ ਇੱਕ ਕਕਰਾਲੇ ਪਿੰਡ ਦੇ, ਇੱਕ ਨਾਭਾ ਸਾਈਡ ਤੋਂ ਮਿਲੀ, ਇੱਕ ਕਕਰਾਲੇ ਤੋਂ ਸੀਟਾਂ ਵਾਲੀ ਸਾਈਡ ਤੋਂ ਜੀ। ਪਹਿਚਾਣ ਵਾਸਤੇ ਅਸੀਂ ਜਿਵੇਂ ਤੁਹਾਡੇ ਨੂੰ ਰਾਹੀਂ ਹੋਰ ਕਰ ਰਹੇ ਹਾਂ, ਪਰ ਜੋ ਅਪੀਲ ਕਰਦੇ ਹਾਂ ਇਲਾਕਾ ਵਾਸੀਆਂ ਨੂੰ, ਜਿਹੜਾ ਵੀ ਸੁਣਦਾ ਹੈ ਕਰਦਾ ਹੈ, ਜੀਆਰਪੀ ਚੌਂਕੀ ਨਾਭਾ ਆ ਕੇ ਸਾਨੂੰ ਦੱਸੇ ਜਿਹਨੂੰ ਪਤਾ ਲੱਗਦਾ ਹੈ। ਇਹਦੇ ਕੱਪੜੇ ਪਹਿਨੇ ਹੋਏ ਸੀਗੇ, ਬਨੈਣ ਚਿੱਟੀ ਸੀਗੀ, ਟੀ-ਸ਼ਰਟ ਇਹਦੀ ਨੀਲੀ ਹੈ ਤੇ ਕਾਲੀ ਲੋਅਰ ਸੀ, ਅੰਡਰਵੀਅਰ ਵੀ ਨੀਲੀ ਸੀ ਪਹਿਨੀ ਹੋਈ, ਤੇ ਪੈਰਾਂ 'ਚ ਚੱਪਲਾਂ ਪਾਈਆਂ ਹੋਈਆਂ ਸੀ, ਕੈਂਚੀ ਚੱਪਲਾਂ। ਨੌਜਵਾਨ ਸੀਗਾ, ਅ, ਬੋਦੇ ਦੇ ਰੱਖੇ ਹੋਏ ਸੀ, ਜੈਲ ਜੁਲ ਲੱਗੀ ਸੀ, ਤਾਂ ਵਾਹਵਾ ਤਗੜਾ ਸਰੀਰ ਦਾ ਮੁੰਡਾ।